ਜਦ ਕਿ ਮੈਂ ਤੁਹਾਨੂੰ ਇਹੋ ਇਹੋ ਜਿਹੇ ਉਦਾਹਰਨ ਦੇ ਸਕਦਾ ਜਿਹਨਾਂ ਨੇ 90 90 ਸਾਲ ਸ਼ਰਾਬ ਪੀਤੀ, ਅੱਜ ਵੀ ਉਹ ਜਿਉਂਦੇ ਨੇ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਉਹ ਰਾਤ ਨੂੰ ਦੋ ਤਿੰਨ ਘਰ ਦੀ ਕੱਢੀ ਤੇ ਲਾਉਂਦੇ ਆ, ਪਰ ਸਵੇਰੇ ਉੱਠ ਕੇ ਪਸੀਨਾ ਬਹਾਉਂਦੇ ਆ। 4 ਵਜੇ ਉੱਠ ਕੇ ਉਹ ਖੇਤਾਂ ਦੇ ਵਿੱਚ ਜਾ ਕਰਕੇ ਮਿਹਨਤ ਕਰਦੇ, ਮੁੜਕੋ ਮੁੜਕੀ ਹੁੰਦੇ ਨੇ, ਸਭ ਕੁਝ ਖਾਂਦੇ, ਦਿਨ ਦੇ ਤਿੰਨੋਂ ਟਾਈਮ ਦੀ ਰੋਟੀ ਖਾਂਦੇ ਆ, ਕੋਈ ਪ੍ਰੋਬਲਮ ਨਹੀਂ।
ਤੁਹਾਡੇ ਮੁਤਾਬਕ ਫਿਰ ਫਾਸਟ ਫੂਡ ਖਾਣ ਨਾਲੋਂ ਸ਼ਰਾਬ ਪੀਣ ਵਾਲਾ ਬੰਦਾ ਠੀਕ ਹੈ?
ਤੁਸੀਂ ਸ਼ਰਾਬ ਛੁਡਾ ਸਕਦੇ ਹੋ ਕਿਸੇ ਦੀ? ਛੁਡਾ ਕੇ ਦਿਖਾਓ। ਛੁਡਾ ਕੇ ਦਿਖਾਓ ਵੀਰ ਜੀ। ਜਦ ਤੱਕ ਤੁਹਾਡੇ ਉੱਪਰ ਰੱਬ ਦੀ ਮਿਹਰ ਨਹੀਂ ਨਾ ਹੋਣੀ, ਜਦ ਤੱਕ ਤੁਹਾਨੂੰ ਸਿਮਰਨ ਦੀ ਦਾਤ ਨਹੀਂ ਮਿਲਣੀ, ਤੁਸੀਂ ਨਹੀਂ ਛੱਡ ਸਕਦੇ।
ਤੁਹਾਡੇ ਮੁਤਾਬਕ ਨਹੀਂ, ਤੁਹਾਡੇ ਮੁਤਾਬਕ ਸ਼ਰਾਬ ਠੀਕ ਹੈ ਪੀਣੀ, ਵਾਜਬ ਹੈ?
ਮੇਰੇ ਹਿਸਾਬ ਨਾਲ ਲਿਮਟ ਦੇ ਵਿੱਚ ਹਰ ਚੀਜ਼ ਵਧੀਆ ਹੈ। ਮੇਰੇ ਹਿਸਾਬ ਨਾਲ ਤਾਂ ਜਿਹੜੀ ਹਵਾ 'ਚ ਤੁਸੀਂ ਸਾਹ ਲੈ ਰਹੇ ਹੋ, ਠੀਕ ਹੈ। ਕੋਈ ਕਹਿੰਦਾ ਬਠਿੰਡੇ ਵਾਲੇ ਸਾਈਡ ਦਾ ਪਾਣੀ ਇੰਨਾ ਗੰਦਾ ਹੋ ਗਿਆ, ਉੱਥੇ ਕੈਂਸਰ ਫੈਲ ਗਿਆ, ਉਹ ਕੀ ਕਰਨ, ਪਾਣੀ ਕਿੱਥੋਂ ਲੈ ਕੇ ਆਣੋ?
ਪਰ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਇਸ ਵਕਤ ਵੇਖ ਰਹੀਆਂ ਡਾਕਟਰ ਸਾਹਿਬ, ਉਹ ਕਹਿੰਦੀਆਂ ਉਹਨਾਂ ਡਾਕਟਰ ਸਾਹਿਬ ਕਿਹੜੀ ਮੱਤ ਦੇਈ ਜਾਂਦੇ ਆ, ਮੈਂ ਤਾਂ ਆਪਦੇ ਘਰ ਵਾਲੇ ਦੀ ਸ਼ਰਾਬ ਛਡਾਉਣ ਨੂੰ ਫਿਰਦੀ ਆ ਵੀ ਇਹ ਛੱਡ ਦੇਵੇ।
ਉਨਕੋ ਛੁਡਾ ਲਓ, ਛੱਡ ਦੇ ਤੁਹਾਡੇ ਕਹੇ ਤੇ ਝੂਠ ਬੋਲ ਕੇ ਬਾਹਰੋਂ ਦੇ ਦੋ ਪੈਗ ਲਾ ਕੇ ਘਰੇ ਆ ਜਾਣਗੇ। ਇਸ ਤੋਂ ਵਧੀਆ ਘਰ ਬੰਦਾ ਘਰ ਦੀ ਸਬਜ਼ੀ ਨਾਲ ਪੀ ਰਿਹਾ, ਕੋਈ ਗੁਨਾਹ ਕਰ ਰਿਹਾ?
ਲਿਮਟ 'ਚ ਸ਼ਰਾਬ ਪੀਣ ਦਾ ਤੁਹਾਡੇ ਮੁਤਾਬਕ ਫਿਰ ਤਰੀਕਾ ਕੀ ਹੋਣਾ ਚਾਹੀਦਾ?
ਲਿਮਟ 'ਤੇ ਸ਼ਰਾਬ ਪੀਓ, 2 ਤੋਂ 3 ਪੈਗ ਲਓ, ਛੋਟੇ ਛੋਟੇ ਪੈਗ, ਪਾਣੀ ਜ਼ਿਆਦਾ ਪਾ ਕੇ ਉਹਨੂੰ 1 ਤੋਂ 1.5 ਘੰਟੇ 'ਚ ਪੀਓ, ਤੇ ਪਲੱਸ ਨਾਲੇ ਜਿਹੜਾ ਘਰ ਦੀ ਬਣੀ ਸਬਜ਼ੀ ਉਹ ਖਾਓ, ਪਨੀਰ ਖਾਓ, ਭੁੰਗਰੀਆਂ ਹੋਈਆਂ ਦਾਲਾਂ ਖਾਓ, ਸਪਰਾਊਟਸ ਖਾਓ। ਜੇ ਨਾਨ ਵੈਜ ਦੇ ਸ਼ੌਕੀਨ ਹੋ ਤਾਂ ਰੋਸਟਡ ਨਾਨ ਵੈਜ ਖਾਓ, ਨਾ ਕਿ butter chicken, lemon chicken, cream chicken। ਇਹ ਚੀਜ਼ਾਂ ਤੁਹਾਨੂੰ ਹੋਰ ਜ਼ਿਆਦਾ ਨੁਕਸਾਨ ਕਰਨਗੀਆਂ।